ਥੋੜ੍ਹਾ ਜਿਹਾ ਜਿਗਰਾ ਤਕੜਾ ਕਰਕੇ ਗੱਲ ਸੁਣਿਓ ਤੇ ਮਿੰਟ 2 ਕੱਢ ਲਿਓ। ਇਸ ਗੱਲ ਦੀ ਗਰੰਟੀ ਆ ਵੀ ਤੁਸੀਂ ਇਹ ਗੱਲ ਅੱਗੇ ਨਹੀਂ ਸੁਣੀ ਹੋਣੀ ਜਿਹੜੀ ਮੈਂ ਤੁਹਾਨੂੰ ਸੁਣਾਉਣ ਲੱਗਾ ਵਾਂ। ਮੈਂ ਡਾਕਟਰ ਦੇ ਦਵਾਈ ਲੈਣ ਗਿਆ। ਜਿੰਨਾ ਚਿਰ ਸਾਡੀ ਵਾਰੀ ਨਹੀਂ ਸੀ ਆਉਂਦੀ ਤੇ ਡਾਕਟਰ ਦੀਆਂ ਕਿਤਾਬਾਂ ਰੱਖੀਆਂ ਹੋਈਆਂ ਸੀਗੀਆਂ ਵੀ ਜਿਹੜੇ ਬੰਦੇ ਵਾਰੀ ਨਹੀਂ ਆਈ ਤੇ ਉਹ ਕਿਤਾਬਾਂ ਚੱਕ ਕੇ ਪੜ੍ਹ ਸਕਦਾ ਸੀ ਆਪਦਾ ਟਾਈਮ ਲੰਘਾਉਣ ਵਾਸਤੇ। ਹਰੇਕ ਨੇ ਫੋਨ ਕੱਢਿਆ ਤੇ ਮੇਰੇ ਹੱਥ ਇੱਕ ਕਿਤਾਬ ਲੱਗੀ, ਆਹ ਵਾਲੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਛਾਪੀ ਹੋਈ ਆ। ਤੇ ਜਦੋਂ ਮੈਂ ਬੈਠੇ ਬੈਠੇ ਨੇ, ਛੋਟੀ ਜਿਹੀ ਕਿਤਾਬ ਸੀਗੀ, ਤੇ ਜਦੋਂ ਮੈਂ ਬੈਠੇ ਬੈਠੇ ਨੇ ਪੜ੍ਹੀ ਤੇ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂ। ਤੇ ਸ਼ਾਰਟਕਟ ਦੇ ਵਿੱਚ ਮੈਂ ਤੁਹਾਡਾ ਸਮਾਂ ਜ਼ਿਆਦਾ ਨਹੀਂ ਲੈਣਾ। ਤੇ ਬੇਨਤੀ ਇਹ ਆ ਵੀ ਆਪ ਜ਼ਰੂਰ ਸੁਣਿਓ ਸਾਰੀ ਤੇ ਆਪਦੇ ਬੱਚਿਆਂ ਨੂੰ ਵੀ ਜ਼ਰੂਰ ਸੁਣਾਇਓ। ਕੇਹਰ ਸਿੰਘ ਨਾਂ ਦਾ ਇੱਕ ਸਿੰਘ ਆ, ਜਿਸ ਦਾ ਜਨਮ 1869 ਈਸਵੀ ਦੇ ਕਰੀਬ ਪਿੰਡ ਜਰਗ 'ਚ ਹੋਇਆ। ਕੇਹਰ ਸਿੰਘ ਵੱਡਾ ਹੋਇਆ। ਕੇਹਰ ਸਿੰਘ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਭਰਤੀ ਹੋਇਆ। ਬਾਣੀ ਪੜ੍ਹਨ ਵਾਲਾ ਸਿੰਘ ਸੀਗਾ, ਨਿਤਨੇਮੀ ਪੂਰਾ ਸੀ, ਅਖੰਡ ਪਾਠੀ ਚੋਟੀ ਦਾ ਸੀ। ਕਹਿੰਦੇ ਵੀ ਉੱਥੇ ਉਹਨੇ ਕਾਫੀ ਤਰੱਕੀਆਂ ਕੀਤੀਆਂ ਡਿਊਟੀ ਦੇ ਦੌਰਾਨ। ਇੱਕ ਵਾਰੀ ਅੰਗਰੇਜ਼ ਅਫਸਰ ਉਸ ਦੇ ਨਾਲ ਸ਼ਿਕਾਰ ਕਰਨ ਗਿਆ। ਸ਼ਿਕਾਰ ਕਰਨ ਗਿਆ ਤੇ ਉੱਧਰੋਂ ਸ਼ੇਰ ਦੀ ਆਵਾਜ਼ ਆਈ ਤੇ ਜਿਹੜਾ ਅੰਗਰੇਜ਼ ਅਫਸਰ ਸੀਗਾ ਭੱਜ ਕੇ ਦਰਖਤ ਤੇ ਚੜ੍ਹ ਗਿਆ। ਤੇ ਕੇਹਰ ਸਿੰਘ ਨੂੰ ਵੀ ਉਹਨੇ ਆਵਾਜ਼ ਦਿੱਤੀ ਵੀ ਦਰਖਤ ਤੇ ਚੜ੍ਹ ਜਾ, ਨਹੀਂ ਤਾਂ ਸ਼ੇਰ ਤੇਰਾ ਨੁਕਸਾਨ ਕਰ ਦਊਗਾ। ਕੇਹਰ ਸਿੰਘ ਨੇ ਕਿਹਾ ਵੀ ਉਹ ਇੱਕ ਸ਼ੇਰ ਆ ਤੇ ਇੱਧਰ ਦੋ ਸ਼ੇਰ ਆ। ਦੋ ਸ਼ੇਰ ਮਤਲਬ ਕੇਹਰ ਦਾ ਮਤਲਬ ਵੀ ਸ਼ੇਰ ਆ ਤੇ ਸਿੰਘ ਦਾ ਮਤਲਬ ਵੀ ਸ਼ੇਰ ਆ, ਤੇ ਹੁਣ ਤਾਂ ਕਹਿੰਦਾ ਮੁਕਾਬਲਾ ਹੀ ਹੋਊਗਾ। ਕੇਹਰ ਸਿੰਘ ਨੇ, ਉੱਧਰੋਂ ਸ਼ੇਰ ਆ ਗਿਆ। ਸ਼ੇਰ ਆ ਗਿਆ ਤੇ ਕੇਹਰ ਸਿੰਘ ਦੇ ਹੱਥ ਦੇ ਵਿੱਚ ਨੇਜਾ ਸੀ। ਕੇਹਰ ਸਿੰਘ ਸ਼ੇਰ ਦੇ ਨਾਲ ਹੱਥੋਂ ਪਾਈ ਹੋ ਗਿਆ ਤੇ ਕਾਫੀ ਟਾਈਮ ਉਹਨੇ ਜੱਦੋ-ਜਹਿਦ ਦੇ ਨਾਲ ਉਹਨਾਂ ਦੀ ਲੜਾਈ ਹੋਈ ਕੇਹਰ ਸਿੰਘ ਦੀ। ਜਦੋਂ ਲੜਾਈ ਹੋਈ ਤੇ ਕੇਹਰ ਸਿੰਘ ਨੇ ਆਪਦਾ ਨੇਜਾ ਜਿਹੜਾ ਸ਼ੇਰ ਦੇ ਸੰਘ ਦੇ ਵਿੱਚ ਮਾਰਿਆ ਤੇ ਸ਼ੇਰ ਤੜਫਦਾ ਤੜਫਦਾ ਭੱਜ ਗਿਆ। ਤੇ ਅੰਗਰੇਜ਼ ਅਫਸਰ ਨੇ ਉਹਨਾਂ ਦੀ ਲੜਦਿਆਂ ਦੀ, ਉਹਨਾਂ ਦੀ ਸ਼ੇਰ ਦੇ ਨਾਲ ਮੁਕਾਬਲਾ ਕਰਦਿਆਂ ਦੀ ਫੋਟੋ ਖਿੱਚ ਲਈ। ਉਹਦੇ ਗਲ ਦੇ ਵਿੱਚ ਕੈਮਰਾ ਸੀ ਉਸ ਟਾਈਮ। ਤੇ ਮਗਰੋਂ ਉਹ ਜਿਹੜੀ ਫੋਟੋ ਆ, ਉਹ ਕਿਸੇ ਬੁੱਕ ਦੇ ਵਿੱਚ ਵੀ ਛਾਪੀ ਹੋਈ ਆ ਕਿਸੇ ਸਿੰਘ ਨੇ ਆਪਣੇ ਨੇ। ਚਲੋ, ਤੇ ਅੰਗਰੇਜ਼ ਬਹੁਤ ਖੁਸ਼ ਹੋਇਆ ਵੀ ਤੂੰ ਬਹੁਤ ਵੱਡਾ ਸੂਰਮਾ ਵਾਂ। ਜਦੋਂ ਉਹਨੇ ਆਪਦੀ ਨਾਲ ਦੇ ਸਾਥੀਆਂ ਨੂੰ ਦੱਸਿਆ ਤੇ ਉਹਦੀ ਹੋਰ ਵੀ ਤਰੱਕੀ ਹੋਈ ਤੇ ਸਾਰੇ ਪਾਸੇ ਮਤਲਬ ਕੇਹਰ ਸਿੰਘ ਦੀ ਜਿਹੜੀ ਪੂਰੀ ਚੜ੍ਹਾਈ ਹੋ ਗਈ। ਕਹਿੰਦੇ ਵੀ 35-36 ਸਾਲ ਦੀ ਏਜ ਹੋ ਗਈ ਕੇਹਰ ਸਿੰਘ ਦੀ ਤੇ ਉਹਦੇ ਨਾਲ ਜਿਹੜੇ ਸਿੱਖ ਜਵਾਨ ਮਰ ਗਿਆ ਤੇ ਉਹਦੀ ਘਰ ਵਾਲੀ ਵਿਧਵਾ ਹੋ ਗਈ। ਤੇ ਕੇਹਰ ਸਿੰਘ ਨੂੰ ਉਹਨਾਂ ਨੇ ਲੋਕਾਂ ਨੇ ਸਮਝਾਇਆ ਵੀ ਭਾਈ ਤੂੰ, ਨਾਲ ਦੇ ਸਾਥੀਆਂ ਨੇ ਕਿਹਾ ਵੀ ਤੂੰ ਇਹਦੇ ਨਾਲ ਸ਼ਾਦੀ ਕਰ ਲੈ। ਤੇ ਕੇਹਰ ਸਿੰਘ ਨੇ ਉਹਦੀ ਜਿਹੜੀ ਵਿਧਵਾ ਜਨਾਨੀ ਸੀਗੀ ਬੀਬੀ ਰਤਨ ਕੌਰ, ਉਹਦੇ ਨਾਲ ਵਿਆਹ ਕਰਾ ਲਿਆ। ਹੁਣ ਗੱਲ ਸੁਣੀ ਚੱਲਿਓ, ਗੱਲ ਇੱਥੋਂ ਸ਼ੁਰੂ ਹੋਣੀ ਹੁਣ। ਤੇ ਜਦੋਂ ਵਿਆਹ ਕਰਾ ਲਿਆ ਤੇ ਉਸ ਤੋਂ ਬਾਅਦ ਦੇ ਵਿੱਚ ਚਲੋ ਸਮਾਂ ਬੀਤਦਾ ਗਿਆ, ਕੇਹਰ ਸਿੰਘ ਦੀ ਰਿਟਾਇਰਮੈਂਟ ਹੋ ਜਾਂਦੀ ਆ ਤੇ ਉਹ ਵਾਪਸ ਆਪਦੇ ਪਿੰਡ ਆ ਜਾਂਦੇ ਆ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਘਰ ਇੱਕ ਬੱਚਾ ਪੈਦਾ ਹੁੰਦਾ, ਜਿਹਦਾ ਨਾਮ ਦਰਬਾਰਾ ਸਿੰਘ ਰੱਖਿਆ ਜਾਂਦਾ।
ਦਰਬਾਰਾ ਸਿੰਘ 21 ਦਿਨਾਂ ਦਾ ਸੀ ਜਦੋਂ ਉਹਦੀ ਮਾਂ ਰਤਨ ਕੌਰ ਚੜ੍ਹਾਈ ਕਰ ਗਈ। ਦਰਬਾਰਾ ਸਿੰਘ ਨੂੰ ਦਾਦੀ ਹਰਨਾਮ ਕੌਰ ਨੇ ਬਹੁਤ ਪ੍ਰੇਮ ਦੇ ਨਾਲ ਪਾਲਿਆ। ਦਰਬਾਰਾ ਸਿੰਘ ਨੂੰ ਕਹਿੰਦੇ ਰੂੰ ਦੀਆਂ ਬੱਤੀਆਂ ਵੱਟ ਕੇ ਉਹਨੂੰ ਭਿਉਂ ਕੇ ਦੁੱਧ ਦੇ ਵਿੱਚ ਉਹਦੇ ਨਾਲ ਦੁੱਧ ਦਿੰਦੀ ਰਹੀ। ਚਲੋ ਅੱਜ ਕੱਲ੍ਹ ਤਾਂ ਨਿੱਪਲ ਵਗੈਰਾ ਆ ਜਾਂਦੀਆਂ ਨਾ, ਤਾਂ ਉਹਦੇ ਨਾਲ ਦੁੱਧ ਪਿਲਾ ਪਿਲਾ ਕੇ ਦਾਦੀ ਨੇ ਲੋਰੀਆਂ ਸੁਣਾ ਸੁਣਾ ਕੇ, ਸਾਹਿਬਜ਼ਾਦਿਆਂ ਦੀਆਂ ਸਾਖੀਆਂ ਸੁਣਾ ਸੁਣਾ ਕੇ ਪਾਲਿਆ। ਕਹਿੰਦੇ ਵੀ 6 ਕੁ ਸਾਲਾਂ ਦੇ ਦਰਬਾਰਾ ਸਿੰਘ ਨੂੰ ਪੰਜ ਗ੍ਰੰਥੀ, ਪੰਜ ਬਾਣੀਆਂ ਦਾ ਨਿਤਨੇਮ ਕਰਨ ਲੱਗ ਗਿਆ ਤੇ ਪੰਜ ਗ੍ਰੰਥੀ ਵੀ ਉਹਨੇ ਯਾਦ ਕਰ ਲਈ, ਪੜ੍ਹਨ ਲੱਗ ਗਿਆ ਬਾਣੀ ਬਹੁਤ ਜ਼ਿਆਦਾ। ਦਾਦੀ ਨੇ ਦਰਬਾਰਾ ਸਿੰਘ ਨੂੰ ਬਹੁਤ ਯੋਧਿਆਂ ਦੀਆਂ ਸਾਖੀਆਂ ਸੁਣਾ ਸੁਣਾ ਕੇ, ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾ ਸੁਣਾ ਕੇ ਮਤਲਬ ਪਾਲਿਆ, ਵੱਡਾ ਕੀਤਾ। ਤੇ ਦਰਬਾਰਾ ਸਿੰਘ ਨੇ ਇੱਕ ਦਿਨ ਪੁੱਛਿਆ ਵੀ ਸਾਹਿਬਜ਼ਾਦੇ ਕਿੱਥੇ ਆ, ਵੀ ਮਤਲਬ ਚਲੇ ਗਏ? ਤੇ ਕੇਹਰ ਸਿੰਘ ਨੇ ਕਿਹਾ ਵੀ ਭਾਈ ਜਿਹੜੇ ਸ਼ਹੀਦ ਹੁੰਦੇ, ਸ਼ਹੀਦ ਕਦੇ ਮਰਦਾ ਨਹੀਂ। ਉਹ ਗੱਲ ਦਰਬਾਰਾ ਸਿੰਘ ਦੇ ਦਿਲ ਤੇ ਲੱਗ ਗਈ, 6 ਸਾਲਾਂ ਦਾ ਦਰਬਾਰਾ ਸਿੰਘ, ਵੀ ਸ਼ਹੀਦ ਆ ਜਿਹੜਾ ਕਦੇ ਮਰਦਾ ਨਹੀਂ, ਜਿਹੜਾ ਮਰ ਜਾਂਦਾ ਵਾ ਉਹ ਤਾਂ ਮਤਲਬ ਦੁਨੀਆ ਭੁਲਾ ਦਿੰਦੀ ਉਹਨੂੰ। ਦਰਬਾਰਾ ਸਿੰਘ ਵੱਡਾ ਹੁੰਦਾ ਗਿਆ। ਉਧਰੋਂ ਨਨਕਾਣਾ ਸਾਹਿਬ ਕਹਿੰਦੇ ਵੀ ਨਰਕ ਜਿਹੜਾ ਸੀਗਾ ਉਹ ਨਰੈਣੂ ਦਾਸ, ਨਰੈਣ ਦਾਸ, ਨਰੈਣੂ ਮਹੰਤ ਜਿਹਨੂੰ ਕਹਿ ਦਿੰਦੇ ਆ, ਉਹ ਕਬਜ਼ਾ ਕਰੀ ਬੈਠਾ ਸੀ, ਗੁਰੂ ਨਾਨਕ ਸਾਹਿਬ ਦਾ ਜਨਮ ਸਥਾਨ ਆ ਉੱਥੇ। ਤੇ ਜਥੇਦਾਰ ਕਰਤਾਰ ਸਿੰਘ ਝੱਬਰ ਹੋਣਾਂ ਨੇ ਇਹ ਪਲਾਨ ਬਣਾਇਆ ਵੀ ਆਪਾਂ ਜਿਹੜਾ ਨਰੈਣੂ ਦਾਸ ਮਹੰਤ ਆ ਜਿਹੜਾ, ਉਹਨੂੰ ਆਪਾਂ ਉੱਥੋਂ ਕਬਜ਼ਾ ਜਿਹੜਾ ਉਹਦਾ ਛਡਾਉਣਾ ਵਾ ਗੁਰੂ ਘਰ ਦੇ ਵਿੱਚੋਂ, ਹਨਾ। ਤਾਂ ਉਹਨਾਂ ਨੇ ਪਿੰਡਾਂ ਦੇ ਵਿੱਚ ਜਥੇ ਬਣਾਉਣੇ ਸ਼ੁਰੂ ਕਰਤੇ, ਪਿੰਡਾਂ ਦੇ ਵਿੱਚ ਆ ਕੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਇਹਨਾਂ ਦੇ ਪਿੰਡ ਵੀ ਆ ਗਏ। ਇਹਨਾਂ ਦੇ ਪਿੰਡ ਆ ਗਏ ਤੇ ਦਰਬਾਰਾ ਸਿੰਘ ਨਾਲ, ਦਰਬਾਰਾ ਸਿੰਘ ਦੀ ਉਮਰ ਕਹਿੰਦੇ ਵੀ 8-9 ਸਾਲ ਦੀ ਹੋ ਗਈ ਉਦੋਂ। ਤੇ ਇਹਨਾਂ ਦੇ ਪਿੰਡ ਆਏ ਤੇ ਕਰਤਾਰ ਸਿੰਘ ਝੱਬਰ ਨੇ ਕਹਿੰਦੇ ਸਪੀਚ ਕੀਤੀ ਵੀ ਜਿਹੜਾ ਉਹ ਬੈਠਾ ਬੇਅਦਬੀ ਕਰਦਾ ਪਿਆ ਵਾ ਗੁਰੂ ਘਰ ਦੇ ਵਿੱਚ, ਸ਼ਰਾਬਾਂ ਪੀਂਦੇ ਉੱਥੇ, ਮਨਮਰਜ਼ੀਆਂ ਕਰਦੇ ਆ ਤੇ ਅੰਗਰੇਜ਼ਾਂ ਦੀ ਉਹਨਾਂ ਨੂੰ ਸ਼ਹਿ ਆ, ਸਰਕਾਰ ਦੀ ਮਤਲਬ ਸ਼ਹਿ ਆ, ਤੇ ਐਡੀ ਵੱਡੀ ਬੇਅਦਬੀ ਹੁੰਦੀ ਤੇ ਉਹਦਾ ਹੱਲ ਆਪਾਂ ਨੂੰ ਕੁਰਬਾਨੀ ਦੇਣੀ ਪੈਣੀ ਆ, ਤੇ ਸਿੰਘੋ ਨਾਂ ਲਿਖਾਓ। ਕਹਿੰਦੇ ਵੀ ਕੇਹਰ ਸਿੰਘ ਨੇ ਨਾਂ ਲਿਖਾਤਾ, ਪੰਜ ਚਾਰ ਸਿੰਘ ਹੋਰ ਸੀ ਨਾਲ, ਨਾਂ ਲਿਖਾਤਾ। ਜਦੋਂ ਕੇਹਰ ਸਿੰਘ ਨੇ ਨਾਂ ਲਿਖਾਇਆ ਨਾ, ਤੇ ਦਰਬਾਰਾ ਸਿੰਘ ਨੇ ਐਂ ਕੂਹਣੀ ਮਾਰੀ ਐਂ ਬਾਪੂ ਨੂੰ ਆਪਦੇ ਨੂੰ, ਜਿੱਥੇ ਆਪਾਂ ਬੋਲ ਨਹੀਂ ਨਾ ਸਕਦੇ, ਆਪਾਂ ਹਲੂਣਾ ਮਾਰਦੇ ਵੀ ਬਾਪੂ ਮੇਰਾ ਵੀ ਨਾਂ ਲਿਖਾ। ਚਲੋ, ਕੇਹਰ ਸਿੰਘ ਨੇ ਗੱਲ ਟਾਲਤੀ ਤੇ ਘਰੇ ਲੈ ਆਇਆ ਦਰਬਾਰਾ ਸਿੰਘ ਨੂੰ। ਉਦੋਂ ਬਾਅਦ ਦੇ ਵਿੱਚ ਜਥੇ ਪ੍ਰੋਸੈਸ ਚੱਲ ਪਿਆ ਉਹ ਨਰੈਣੂ ਦਾਸ ਜਿਹੜਾ ਉਹਨੂੰ ਮਤਲਬ ਉਹਦਾ ਕਬਜ਼ਾ ਛਡਾਉਣ ਦਾ, ਤੇ ਉਹਨਾਂ ਨੇ ਸਾਰਾ ਪਲਾਨ ਕਰ ਲਿਆ ਵੀ ਆਪਾਂ ਕਿਸੇ ਝਾਲ ਤੇ ਇਕੱਠੇ ਹੋਣਾ ਵਾ। ਕਹਿੰਦੇ ਵੀ ਕੇਹਰ ਸਿੰਘ ਨੂੰ ਸੁਨੇਹਾ ਆ ਗਿਆ ਵੀ ਚੱਲ ਚੱਲੀਏ।
ਕੇਹਰ ਸਿੰਘ ਨੇ ਇਸ਼ਨਾਨ ਕੀਤਾ, ਕੱਪੜੇ ਪਾਏ, ਦਸਤਾਰ ਸਜਾਈ ਤੇ ਮਾਤਾ ਨੂੰ ਮੱਥਾ ਟੇਕਿਆ, ਭਰਜਾਈਆਂ ਮੂਹਰੇ ਹੱਥ ਜੋੜ ਤੇ ਵੀ ਕਿਤੇ ਕੋਈ ਊਚ ਨੀਚ ਬੋਲੀ ਗਈ ਹੋਵੇ ਕਿਤੇ ਕੋਈ, ਤੇ ਤੁਰਨ ਲੱਗਾ। ਤੇ ਜਦੋਂ ਪੁੱਤ ਨੂੰ ਮਿਲਿਆ ਤੇ ਪੁੱਤ ਨੇ ਨਾ ਘੁੱਟ ਕੇ ਗਲਵੱਕੜੀ ਪਾ ਲਈ ਘੁੱਟ ਕੇ। ਕਹਿੰਦਾ, "ਬਾਪੂ, ਮੈਂ ਵੀ ਜਾਣਾ।" ਕਹਿੰਦਾ, "ਮੈਂ ਵੀ ਬਾਪੂ ਤੇਰੇ ਨਾਲ ਸ਼ਹੀਦ ਹੋਣਾ ਵਾ।" ਹੁਣ ਜਦੋਂ ਜਵਾਕ ਆਪਣਾ ਜਿੱਦ ਕਰਦਾ ਨਾ, ਜਿੱਡੀ ਮਰਜ਼ੀ ਤੁਸੀਂ ਸਮਾਜ ਦੇ ਵਿੱਚ ਵੇਖਿਓ, ਜਿੱਡੀ ਮਰਜ਼ੀ ਜਵਾਕ ਭੈੜੀ ਜਿੱਦ ਕਰਦਾ ਹੋਵੇ, ਮਾਂ ਪਿਓ ਪੁਗਾ ਦਿੰਦਾ। ਆਪਾਂ ਨੂੰ ਪਤਾ ਬੱਚਿਆਂ ਨੂੰ ਫੋਨ ਖਰਾਬ ਕਰਦਾ, ਜਵਾਕ ਰੋਂਦਾ ਹੋਵੇ, ਕਹਿੰਦੇ, "ਕੋਈ ਨਹੀਂ ਯਾਰ, 2 ਮਿੰਟ ਖੇਡ ਲੈ।" ਚੀਜ਼ਾਂ ਸਿਹਤ ਵਾਸਤੇ ਮਾੜੀ ਹੈ, ਜਿੱਦ ਕਰਦਾ ਜਵਾਕ, "ਕੋਈ ਨਹੀਂ ਯਾਰ, ਚੱਲ ਦੇ ਦੇ ਯਾਰ।" ਆਪਾਂ ਨੂੰ ਤਾਂ ਜਵਾਕ ਰੋਂਦਾ ਵੇਖਿਆ ਨਹੀਂ ਜਾਂਦਾ। ਹੁਣ ਕੇਹਰ ਸਿੰਘ ਦੇ ਪੁੱਤ ਦਰਬਾਰਾ ਸਿੰਘ ਨੇ ਜਿੱਦ ਕਿਹੜੀ ਫੜੀ ਹੋਈ ਆ? ਸ਼ਹੀਦ ਹੋਣ ਦੀ। 9 ਸਾਲਾਂ ਦੇ ਨੇ। ਹੁਣ ਘੁੱਟ ਕੇ ਜੱਫੀ ਪਾਈ ਹੋਈ ਆ ਤੇ ਕੇਹਰ ਸਿੰਘ ਨੂੰ ਕਹਿੰਦਾ ਵੀ ਬਾਪੂ, ਮੈਂ ਤੇਰੇ ਨਾਲ ਜਾਣਾ ਵਾ। ਕੇਹਰ ਸਿੰਘ ਛਡਾਵੇ, ਉਹ ਛੱਡੇ ਨਾ। ਕੇਹਰ ਸਿੰਘ ਨੇ ਕਿਹਾ, "ਕੋਈ ਨਹੀਂ ਪੁੱਤ ਫਿਰ।" ਉਹ ਕਹਿੰਦਾ, "ਬਾਪੂ, ਸ਼ਹੀਦ ਤਾਂ ਮਰਦੇ ਨਹੀਂ ਹੁੰਦੇ, ਸ਼ਹੀਦ ਤਾਂ ਸਦਾ ਹੀ ਜਿਉਂਦੇ ਰਹਿੰਦੇ ਆ, ਲੋਕਾਂ ਦੇ ਦਿਲਾਂ 'ਚ ਵਸਦੇ ਆ, ਤੇ ਮੈਂ ਮਰਨਾ ਨਹੀਂ, ਮੈਂ ਸ਼ਹੀਦ ਹੋਣਾ ਵਾ।" ਤੁਸੀਂ ਸੋਚ ਕੇ ਵੇਖੋ ਵੀ ਉਹ ਪਲ ਕਿਹੋ ਜਿਹਾ ਹੋਊਗਾ। ਦਾਦੀ ਹਰਨਾਮ ਕੌਰ, ਜਿਹੜੀ ਦਰਬਾਰਾ ਸਿੰਘ ਦੀ ਦਾਦੀ ਆ, ਉਹਦੇ ਸਾਹਮਣੇ ਉਹਦਾ ਪੁੱਤ ਤੇ ਉਹਦਾ ਪੋਤਾ, ਨੂੰਹ ਪਹਿਲਾਂ ਹੀ ਹੈ ਨਹੀਂ, ਜਾ ਰਹੇ ਆ, ਚੱਲੇ ਆ, ਪਤਾ ਨਹੀਂ ਮੁੜਨਾ ਕਿ ਨਹੀਂ ਮੁੜਨਾ। ਮੱਥਾ ਟੇਕਿਆ, ਦੋਨੇ ਪਿਓ ਪੁੱਤ ਤੁਰ ਪਏ। ਜਦੋਂ ਦੋਨੇ ਪਿਓ ਪੁੱਤ ਤੁਰ ਪਏ ਨਾ, ਨਾਲ ਦੇ ਜਥੇ ਦੇ ਸਿੰਘ ਸੋਚਣ ਵੀ ਯਾਰ ਵੀ ਇਹ ਨਿੱਕਾ ਜਿਹਾ ਸਿੰਘ, ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ ਆ। ਕਹਿੰਦੇ ਨਾ ਜਦੋਂ ਪਿੰਡਾਂ ਦੇ ਵਿੱਚ ਦੀ ਹੁੰਦੇ ਹੁੰਦੇ ਸਿੰਘ ਇਕੱਠੇ ਹੁੰਦੇ ਗਏ, ਕਰਤਾਰ ਸਿੰਘ ਝੱਬਰ ਨੇ ਜਿਹੜੀ ਨਹਿਰ ਤੇ ਦੱਸਿਆ ਸੀ ਨਾ ਵੀ ਆਹ ਝਾਲ ਤੇ ਇਕੱਠੇ ਹੋਣਾ ਆਪਾਂ, ਉੱਥੇ ਚਲੇ ਗਏ। ਉਹ ਜੱਥਾ ਆਇਆ ਨਾ, ਉਹ ਜੱਥਾ ਵੱਡਾ ਸੀ ਉਹਨਾਂ ਦਾ। ਸੋਚਦੇ ਰਹੇ, ਵੇਟ ਕਰਦੇ ਰਹੇ ਉਹਨਾਂ ਦੀ, ਕਿਉਂਕਿ ਉਦੋਂ ਕਿਹੜਾ ਫੋਨ ਹੁੰਦੇ ਸੀ। ਚਲੋ ਤੁਰ ਪਏ ਵੀ ਵੇਖੀ ਜਾਊ। ਕਹਿੰਦੇ ਜੰਗਲਾਂ ਦੇ ਵਿੱਚ ਦੀ ਹੋ ਤੁਰੇ ਤੇ ਰਾਹ ਦੇ ਵਿੱਚ ਬੈਠ ਗਏ। ਨਾਲ ਸਿੰਘ ਆ ਛੋਟਾ ਦਰਬਾਰਾ ਸਿੰਘ, ਨਾਲ ਲਛਮਣ ਸਿੰਘ ਧਾਰੋਵਾਲ। ਕਹਿੰਦੇ ਵੀ ਕਹਿਣ ਲੱਗ ਗਏ ਵੀ ਯਾਰ ਆਪਾਂ ਨੂੰ ਜਾਣਾ ਠੀਕ ਨਹੀਂ ਐ, ਵੀ ਜੇ ਆਪਣੇ ਜਿੰਨਾ ਚਿਰ ਦੂਜੇ ਸਿੰਘ ਨਾਲ ਨਹੀਂ ਆਪਣੇ, ਤੇ ਆਪਣਾ ਜੱਥਾ ਛੋਟਾ ਵਾ, ਤੇ ਡਾਵਾਂ ਡੋਲ ਹੋ ਗਏ। ਕਹਿੰਦੇ ਕੋਈ ਕਹਿੰਦਾ ਵੀ ਜਾਣਾ ਚਾਹੀਦਾ ਆਪਾਂ ਨੂੰ, ਕੋਈ ਕਹਿੰਦਾ ਨਹੀਂ ਜਾਣਾ ਚਾਹੀਦਾ। ਤੇ 9 ਸਾਲਾਂ ਦਾ ਦਰਬਾਰਾ ਸਿੰਘ ਖੜ੍ਹਾ ਹੋ ਗਿਆ। ਪਤਾ ਕੀ ਕਹਿੰਦਾ? ਕਹਿੰਦਾ, "ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ।" ਕਹਿੰਦਾ, ਅਰਦਾਸ ਕਰਕੇ ਆਏ ਆਂ ਆਪਾਂ, ਮਰਨ ਤੋਂ ਕਾਹਤੋਂ ਡਰਦੇ ਆ? ਚਲੋ ਚੱਲੀਏ।
ਬੱਚੇ ਨੇ ਐਸਾ ਹਲੂਣਾ ਮਾਰਿਆ, ਸਾਰੇ ਸਿੰਘ ਨਾਲ ਤੁਰ ਪਏ। ਕਹਿੰਦੇ ਵੀ ਅੰਮ੍ਰਿਤ ਵੇਲੇ ਨਨਕਾਣਾ ਸਾਹਿਬ, ਜਿੱਥੇ ਗੁਰੂ ਨਾਨਕ ਸਾਹਿਬ ਦਾ ਜਨਮ ਸਥਾਨ ਆ, ਉੱਥੇ ਕਹਿੰਦੇ ਡਿਉਢੀ ਦਾ ਗੇਟ ਖੋਲ੍ਹਿਆ ਜਾਂਦਾ ਸੀਗਾ ਤੇ ਇਹਨਾਂ ਦੇ ਹੱਥ ਦੇ ਵਿੱਚ ਸੀਗੀਆਂ ਕਿਰਪਾਨਾਂ ਤੇ ਨੇਜੇ ਤੇ ਸੋਟੇ, ਇਸ ਤਰ੍ਹਾਂ ਦੇ ਹਥਿਆਰ ਸੀ ਇਹਨਾਂ ਕੋਲੇ। ਜਿਹੜਾ ਨਰੈਣੂ ਮਹੰਤ ਸੀਗਾ, ਉਹਨੂੰ ਪਤਾ ਸੀ ਵੀ ਇਹ ਆਉਣਗੇ ਸਿੰਘ। ਉਹਨੇ ਗੁੰਡੇ ਪਾਲ ਰੱਖੇ ਹੋਏ ਸੀਗੇ, ਗੈਂਗਸਟਰ। ਉਹਨੇ ਪਹਿਲਾਂ ਹੀ ਗੁਰਦੁਆਰੇ ਦੇ ਆਲੇ ਦੁਆਲੇ ਜਿਹੜੇ ਘਰ ਸੀਗੇ, ਉੱਥੇ ਉਹਨੇ ਉਹਨਾਂ ਨੂੰ ਬੰਦੂਕਾਂ ਦੇ ਕੇ ਖੜ੍ਹਾਇਆ ਹੋਇਆ ਸੀਗਾ। ਸਿੰਘ ਕਹਿੰਦੇ ਨਾ ਅੰਦਰ ਚਲੇ ਗਏ ਦਰਬਾਰ ਸਾਹਿਬ ਦੇ ਵਿੱਚ। ਕੁਝ ਸਿੰਘ ਡਿਉਢੀ ਦੇ ਬਾਹਰ ਰਹਿ ਗਏ। ਇਹਨਾਂ ਨੇ ਪਲਾਨ ਕੀਤਾ ਹੋਇਆ ਸੀ ਵੀ ਆਪਾਂ ਸ਼ਾਂਤਮਈ ਰਹਿਣਾ ਵਾ, ਚਾਹੇ ਜੋ ਮਰਜ਼ੀ ਹੋ ਜੇ। ਕਹਿੰਦੇ ਨਾ ਭਾਈ ਲਛਮਣ ਸਿੰਘ ਧਾਰੋਵਾਲ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਆਸਾ ਦੀ ਵਾਰ ਦਾ ਪਾਠ ਕਰਨ ਲੱਗ ਗਿਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਬਾਕੀ ਸਿੰਘ ਸੌਣ ਲੱਗ ਗਏ। ਉਹਨਾਂ ਨੇ ਗੋਲੀਆਂ ਚਲਾਤੀਆਂ ਨਾਲ ਹੀ। ਹੁਣ ਗੋਲੀਆਂ ਚਲਾਤੀਆਂ, ਲਛਮਣ ਸਿੰਘ ਧਾਰੋਵਾਲ ਦੇ ਗੋਲੀ ਵੱਜਦੀ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਵੀ ਗੋਲੀ ਵੱਜਦੀ ਆ ਤੇ ਲਛਮਣ ਸਿੰਘ ਧਾਰੋਵਾਲ ਦਾ ਖੂਨ ਕਹਿੰਦੇ ਮਹਾਰਾਜ ਦੇ ਉੱਤੇ ਪੈ ਜਾਂਦਾ ਵਾ। ਕਹਿੰਦੇ ਵੀ ਜਿਹੜਾ ਕੇਹਰ ਸਿੰਘ ਦੇ ਨਾਲ ਬੱਚਾ ਵਾ, ਕੇਹਰ ਸਿੰਘ ਦਾ, ਦਰਬਾਰਾ ਸਿੰਘ ਤੇ ਕੇਹਰ ਸਿੰਘ, ਕੇਹਰ ਸਿੰਘ ਤੇ ਉਹਦਾ ਪੁੱਤਰ ਦਰਬਾਰਾ ਸਿੰਘ 9 ਸਾਲ ਦਾ ਤੇ ਦੋ ਚਾਰ ਸਿੰਘ ਹੋਰ ਕਹਿੰਦੇ ਕਮਰੇ 'ਚ ਵੜ ਗਏ, ਜਿੱਥੇ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ ਸੀ, ਉਸ ਕਮਰੇ ਦੇ ਵਿੱਚ। ਤੇ ਉੱਧਰੋਂ ਗੋਲੀਆਂ ਮਾਰ ਕੇ ਜਦੋਂ ਅੰਦਰ ਆ ਵੜੇ ਉਹ ਗੁੰਡੇ, ਉਹਨਾਂ ਨੇ ਲੱਕੜ ਦੇ ਦਰਵਾਜ਼ੇ ਦੇ ਵਿੱਚ ਗੋਲੀਆਂ ਮਾਰ ਮਾਰ ਕੇ ਮੋਹਰਾ ਕੱਢ ਲਿਆ ਤੇ ਅੰਦਰ ਗੋਲੀ ਕੇਹਰ ਸਿੰਘ ਦੇ ਜਾ ਵੱਜੀ। ਹੁਣ ਪੁੱਤ ਨੇ ਵੇਖ ਲਿਆ ਵੀ ਬਾਪੂ ਦੇ ਗੋਲੀ ਵੱਜ ਗਈ। ਪੁੱਤ ਕਹਿੰਦਾ, ਮੈਂ ਵੀ ਬਾਪੂ ਨਾਲ ਹੀ ਜਾਣਾ ਵਾ। ਉਹਨਾਂ ਨੇ ਨਾ ਜਿਹੜੇ ਤਿੰਨ ਚਾਰ ਸਿੰਘ ਸੀ, ਉਹਨਾਂ ਨੂੰ ਪਤਾ ਸੀ ਵੀ ਆਪਾਂ ਤਾਂ ਹੁਣ ਗਏ, ਵੀ ਯਾਰ ਜਵਾਕ ਆ 9 ਸਾਲਾਂ ਦਾ, ਇਹਨੂੰ ਬਚਾ ਲਈਏ ਕਿਸੇ ਹਿਸਾਬ ਨਾਲ। ਉਹਨਾਂ ਨੇ ਨਾ ਉੱਥੇ ਅਲਮਾਰੀ ਸੀਗੀ ਕਮਰੇ ਦੇ ਵਿੱਚ ਤੇ ਧੱਕੇ ਦੇ ਨਾਲ ਅਲਮਾਰੀ ਦੇ ਵਿੱਚ ਜਵਾਕ ਨੂੰ ਵਾੜਤਾ। ਜਵਾਕ ਜਿੱਦ ਕਰੇ, ਜਵਾਕ ਤਾਂ ਕਹਿ ਨਹੀਂ ਸਕਦੇ ਖੈਰ, ਤੇ ਬੱਚਾ ਜਿੱਦ ਕਰੇ ਵੀ ਮੈਂ ਤਾਂ ਬਾਪੂ ਨਾਲ ਸ਼ਹੀਦ ਹੋਣਾ ਵਾ। ਕੇਹਰ ਸਿੰਘ ਲਹੂ ਲੁਹਾਨ ਹੋਇਆ ਪਿਆ, ਤੜਫਦਾ। ਤੇ ਉਹਨਾਂ ਨੇ ਬੱਚੇ ਨੂੰ, ਦਰਬਾਰਾ ਸਿੰਘ ਨੂੰ ਧੱਕੇ ਦੇ ਨਾਲ ਅਲਮਾਰੀ ਦੇ ਵਿੱਚ ਬੰਦ ਕਰਤਾ। ਅਲਮਾਰੀ ਖੜਕਾਵੇ ਅੰਦਰੋਂ, ਮੈਂ ਬਾਪੂ ਨਾਲ ਸ਼ਹੀਦ ਹੋਣਾ ਵਾ। 9 ਸਾਲਾਂ ਦਾ। ਕਹਿੰਦੇ ਵੀ ਉਹਨਾਂ ਨੇ ਧੱਕੇ ਮਾਰ ਮਾਰ ਕੇ ਦਰਵਾਜ਼ਾ ਭੰਨਤਾ। ਜਿਹੜੇ ਅੰਦਰ ਸਿੰਘ ਪਏ ਸੀ ਨਾ, ਉਹਨਾਂ ਦੇ ਵੀ ਉਹਨਾਂ ਨੇ ਗੋਲੀਆਂ ਮਾਰ ਕੇ ਸ਼ਹੀਦ ਕਰਤਾ। ਬੜੀ ਵੱਢ ਟੁੱਕ ਕੀਤੀ, ਕਿਸੇ ਦੇ ਹੱਥ ਵੱਢ ਤੇ, ਕਿਸੇ ਦੇ ਪੈਰ ਵੱਢ ਤੇ, ਬੜਾ ਕੁਛ ਹੋਇਆ। ਜਦੋਂ ਉਹਨਾਂ ਨੇ ਕਿਹਾ ਵੀ ਅਲਮਾਰੀ ਖੜਕੀ ਜਾਂਦੀ ਆ, ਵਿੱਚ ਇਹਦੇ ਕੌਣ ਆ? ਜਦੋਂ ਅਲਮਾਰੀ ਖੋਲ੍ਹੀ ਤੇ ਵਿੱਚ ਉਹ 9 ਸਾਲਾਂ ਦਾ।
ਦਰਬਾਰਾ ਸਿੰਘ ਕਹਿੰਦਾ, ਬਾਪੂ ਨਾਲ ਸ਼ਹੀਦ ਹੋਣਾ ਮੈਂ ਵੀ। ਫੜ ਲਿਆ اوہناں ਨੇ। ਕਹਿੰਦੇ ਸਾਰੇ ਸਿੰਘ ਜਿਹੜੇ ਇਕੱਠੇ ਕਰ ਲਏ ਉਹਨਾਂ ਨੇ, ਜਿਹੜੇ ਸ਼ਹੀਦ ਹੋਏ ਸੀ, ਕਹਿੰਦੇ ਉਹਨਾਂ ਨੂੰ ਚਿਖਾ ਬਣਾ ਤੀਆਂ ਤੇ ਉਹਨਾਂ ਨੂੰ ਕੋਈ ਤੜਫਦਾ ਸੀ, ਕੋਈ ਕਿਵੇਂ ਸੀ, ਤੇ ਅੱਗ ਲਾ ਤੀ। ਲਛਮਣ ਸਿੰਘ ਧਾਰੋਵਾਲ ਨੂੰ ਪੁੱਠਾ ਲਟਕਾ ਕੇ ਦਰਖਤ ਦੇ ਨਾਲ ਬੰਨ੍ਹ ਕੇ ਤੇਲ ਪਾ ਕੇ ਤੜਫਦੇ ਨੂੰ ਸਾੜਤਾ। ਤੇ ਜਿੱਥੇ ਕੇਹਰ ਸਿੰਘ ਦੀ ਚਿਖਾ ਬਲਦੀ ਸੀ ਨਾ, ਜਿੱਥੇ ਕੇਹਰ ਸਿੰਘ ਸਿੱਟਿਆ ਸੀ, ਜਿੱਥੇ ਉਹਦੀ ਅੱਗ ਬਲਦੀ ਸੀ, ਤੇ ਬੱਚਾ ਫੇਰ ਉਹੀ ਦਰਬਾਰਾ ਸਿੰਘ ਬਾਪੂ ਨਾਲ ਸ਼ਹੀਦ ਹੋਣਾ। ਉਹਨਾਂ ਨੇ ਜਿਉਂਦੇ ਨੂੰ ਜਵਾਕ ਨੂੰ ਬਾਪੂ ਦੇ ਉੱਤੇ ਸਿੱਟਤਾ, ਕਹਿੰਦੇ ਲੈ ਹੋ ਜਾ ਸ਼ਹੀਦ ਬਾਪੂ ਨਾਲ ਹੀ। ਜਿਉਂਦੇ ਜਵਾਕ ਨੂੰ 9 ਸਾਲਾਂ ਦੇ ਨੂੰ ਚਿਖਾ ਦੇ ਵਿੱਚ ਸਿੱਟਤਾ ਬਾਪੂ ਦੇ ਕੇਹਰ ਸਿੰਘ ਦੀ ਚ। ਕਹਿੰਦੇ ਵੀ ਉਸ ਤੋਂ ਬਾਅਦ ਦੇ ਵਿੱਚ ਨਾ ਜਦੋਂ ਪਤਾ ਲੱਗਾ ਵੀ ਉੱਥੇ ਸਿੰਘ ਸ਼ਹੀਦ ਹੋਏ ਆ, ਦਾਦੀ ਵੀ ਆਈ, ਕਹਿੰਦੇ ਵੀ ਟੁਕੜੇ ਵੀ ਇਕੱਠੇ ਕਰਨ ਲੱਗ ਗਏ, ਕਹਿੰਦੇ ਟੋਕਰੇ ਭਰ ਗਏ ਤੇ ਦਾਦੀ ਕਹਿੰਦੇ ਲੱਭਦੀ ਰਹੀ। ਕਹਿੰਦੇ ਮਾਪੇ ਆ ਗਏ, ਦਾਦੀ ਵੀ ਆ ਗਈ, ਲੱਭਣ ਲੱਗ ਗਏ ਵੀ ਸ਼ਾਇਦ ਕੁਛ ਲੱਭ ਜੇ ਆਪਦਾ, ਹੈ ਨਾ। ਕਹਿੰਦੇ ਨਾ ਜਿਹੜਾ ਕੇਹਰ ਸਿੰਘ ਸੀ ਨਾ, ਜਦੋਂ ਫੌਜ ਦੇ ਵਿੱਚ ਸੀ, ਉੱਥੇ ਕਹਿੰਦੇ ਠੰਡੇ ਤੱਤੇ ਇਲਾਕਿਆਂ ਦੇ ਵਿੱਚ ਜਾਣਾ ਪੈਂਦਾ ਸੀ। ਠੰਡੇ ਇਲਾਕਿਆਂ ਦੇ ਵਿੱਚ ਉਹਦੀ ਲੱਤ ਤੇ ਕੁਛ ਮਤਲਬ ਕੋਈ ਨਿਸ਼ਾਨ ਸੀਗਾ ਲੱਤ ਤੇ, ਚਮੜੀ ਤੇ, ਤੇ ਉਹਦੀ ਵੱਢੀ ਹੋਈ ਲੱਤ ਲੱਭ ਗਈ ਦਾਦੀ ਨੂੰ, ਜੋ ਇਕੱਠਾ ਕਰਦੇ ਸੀ ਨਾ ਮਲਬਾ ਜਿਹੜਾ ਰਹਿ ਗਿਆ ਸੀ, ਸਾਂਭ ਕੇ ਰੱਖ ਲਈ ਲੱਤ ਉਹਨੇ। ਕਹਿੰਦੀ ਮੇਰੇ ਸ਼ੇਰ ਦੀ ਲੱਤ ਆ, ਕਹਿੰਦੀ ਇਹ। ਫੇਰ ਲੱਭਦੀ ਰਹੀ ਵੀ ਮੈਨੂੰ ਕੋਈ ਹੱਥ ਲੱਭ ਜੇ ਕੋਈ ਨਿੱਕਾ, ਕਿਉਂਕਿ ਨਿੱਕਾ ਇੱਕ ਹੀ ਸੀਗਾ ਉਹ ਦਰਬਾਰਾ ਸਿੰਘ ਨਿੱਕਾ ਜਿਹਾ, ਵੀ ਮੈਨੂੰ ਆਹ ਲੱਭ ਜੇ, ਟੋਟਾ ਲੱਭ ਜੇ ਕੋਈ, ਮੈਂ ਕੋਈ ਨਿਸ਼ਾਨੀ ਤਾਂ ਲੱਭ ਜੇ ਮੇਰੇ ਪੁੱਤ ਦੀ, ਜਿਵੇਂ ਜਾਂਦੀ ਵਾਰ ਆਪਾਂ ਕਹਿੰਦੇ ਨਾ ਵੇਖਣਾ ਹੁੰਦਾ ਵਾ। ਤੇ ਉਹਦੀ ਲੱਤ ਕੇਹਰ ਸਿੰਘ ਦੀ ਲੱਭੀ ਤੇ ਲੈ ਗਈ ਨਾਲ। ਜਦੋਂ ਲੈ ਗਈ, ਹੋਰ ਵੀ ਬੀਬੀਆਂ ਕਹਿੰਦੇ ਲੱਭਦੀਆਂ ਰਹੀਆਂ, ਆਪੋ ਆਪਣੇ ਜਿਹੜੇ ਗਏ ਸੀ ਉਹਨਾਂ ਦਾ ਕੋਈ ਨਾ ਕੋਈ ਵੀ ਸਾਨੂੰ ਸੁਰਾਗ ਲੱਭੇ। ਖੈਰ, ਉਸ ਤੋਂ ਬਾਅਦ ਚ ਕਰਤਾਰ ਸਿੰਘ ਝੱਬਰ ਹੋਣਾਂ ਨੇ ਮਗਰੋਂ ਕਹਿੰਦੇ ਫਤਿਹ ਪਾਤਾ ਸੀ ਮੋਰਚਾ ਤੇ ਉਹ ਕਬਜ਼ਾ ਜਿਹੜਾ ਉੱਥੋਂ ਛੁਡਵਾਤਾ ਸੀਗਾ ਨਰੈਣੂ ਮਹੰਤ ਦਾ। ਹਾਂ, ਨਰੈਣ ਦਾਸ, ਆਪਾਂ ਨਰੈਣੂ ਮਹੰਤ ਕਹਿੰਦੇ ਸੀ ਉਹਨੂੰ। ਸੋ ਇਹ ਜਿਹੜੀ ਗੱਲ ਆ, ਇਹ ਬੜੀ ਮਤਲਬ ਇੱਕ ਲੁਕੀ ਹੋਈ, ਮੈਂ ਤਾਂ ਪਹਿਲੀ ਵਾਰੀ ਸੁਣਿਆ ਸੀ, ਮਤਲਬ ਮੇਰੇ ਹੱਥ ਕਿਤਾਬ ਲੱਗੀ ਤੇ ਮੈਂ ਪੜ੍ਹਿਆ ਤੇ ਮੈਂ ਸੋਚਿਆ ਤੁਹਾਡੇ ਨਾਲ ਸਾਂਝਾ ਕਰਦਾ ਵਾਂ। ਪਰ ਇਹ ਚੀਜ਼ਾਂ ਜਿਹੜੀਆਂ ਵਾ, ਹੁਣ ਇਹ ਨਹੀਂ ਪਤਾ ਵੀ ਕਸੂਰ ਕਿਹਦਾ ਵਾ, ਸੁਣਨ ਵਾਲਿਆਂ ਦਾ ਕਸੂਰ ਆ ਜਾਂ ਸੁਣਾਉਣ ਵਾਲਿਆਂ ਦਾ ਕਸੂਰ ਆ। ਅਸੀਂ ਸੁਣਨਾ ਨਹੀਂ ਚਾਹੁੰਦੇ ਜਾਂ ਸਾਨੂੰ ਸੁਣਾਉਣਾ ਨਹੀਂ ਚਾਹੁੰਦੇ? ਕੀ ਸ਼੍ਰੋਮਣੀ ਕਮੇਟੀ ਦਾ ਕਸੂਰ ਆ? ਸ਼੍ਰੋਮਣੀ ਕਮੇਟੀ ਨੇ ਤਾਂ ਕਿਤਾਬਾਂ ਆਲਰੇਡੀ ਛਾਪੀਆਂ ਹੋਈਆਂ। ਅਸਲ 'ਚ ਬਾਈ ਅਸੀਂ ਸੁਣਨਾ ਹੀ ਨਹੀਂ ਚਾਹੁੰਦੇ। ਕਾਰਨ ਹੁਣ ਮੰਨ ਲਓ ਮੈਂ ਵੀਡੀਓ ਬਣਾਈ ਆ, ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋਗੇ, ਵੱਧ ਤੋਂ ਵੱਧ ਸ਼ੇਅਰ ਕਰੋਗੇ, ਮੈਨੂੰ ਲੱਗੂਗਾ ਵੀ ਹਾਂ ਲੋਕ ਇਹ ਚੀਜ਼ ਵੇਖਣਾ ਪਸੰਦ ਕਰਦੇ ਆ, ਤਾਂ ਮੈਂ ਬਣਾਊਂਗਾ। ਜਦੋਂ ਆਪਾਂ ਗੰਦ ਨੂੰ ਪ੍ਰਮੋਟ ਕਰਦੇ ਆ ਤੇ ਲੋਕਾਂ ਨੇ ਗੰਦ ਨਾਲ ਰਿਲੇਟਡ ਹੀ ਵੀਡੀਓ ਬਣਾਉਣੀ ਆ ਵਾ। ਇਸ ਕਰਕੇ ਬਈ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਵਾਂ, ਗੰਦ ਨੂੰ ਪ੍ਰਮੋਟ ਨਾ ਕਰੋ। ਬਥੇਰਾ ਗੰਦ ਪਾਇਆ ਨਚਾਰਾਂ ਨੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ, ਵਿਊਆਂ ਮਾਰਿਆਂ ਨੇ। ਤੁਸੀਂ ਚੰਗਾ ਸੁਣੋ, ਤੁਸੀਂ ਚੰਗਾ ਸੁਣੋਗੇ ਤਾਂ ਲੋਕ ਆਟੋਮੈਟਿਕ ਹੀ ਚੰਗਾ ਸੁਣਾਉਣਗੇ, ਨਹੀਂ ਤਾਂ ਸਾਡੇ ਜਵਾਕਾਂ ਦਾ ਭਵਿੱਖ ਖਰਾਬ ਕਰੀ ਜਾਂਦੇ ਆ। ਠੀਕ ਆ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਗੱਲ ਜਿਹੜੀ ਆ ਹਰੇਕ ਦੇ ਮਤਲਬ ਹਰੇਕ ਨੂੰ ਪਤਾ ਲੱਗੇ। ਤੇ ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।